ਤਾਂ ਇੱਕ ਨੂੰ ਨਾਬਾ ਦੇ ਦੁਨੀਆ ਚੈਨਲ ਤੇ ਅੱਜ ਅਸੀਂ ਗਰਾਉਂਡ ਲੈਵਲ ਤੇ ਪਹੁੰਚਿਆ ਦੇਖਣ ਵੀ ਜਿਹੜੀ ਮੰਡੀ ਹੈ ਅਨਾਜ ਮੰਡੀ ਹੈ ਨਾਬੇ ਦੀ ਤੇ ਕਿਸੇ ਕਿਸਾਨ ਭਰਾਵਾਂ ਨੂੰ ਕਿਉਂਕਿ ਫਸਲ ਆ ਚੁੱਕੀ ਹੈਗੀ ਮੰਡੀ ਦੇ ਵਿੱਚ ਕਿਸੇ ਨੂੰ ਜੋ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮਾਂ ਨਹੀਂ ਸੀ ਉਹਨੂੰ ਗਰਾਉਂਡ ਲੈਵਲ ਤੋਂ ਦੇਖਣਾ ਵੀ ਕਿੱਦਾਂ ਦੀ ਅੱਜ ਫੇਸ ਕਰ ਰਹੇ ਨੇ ਕਿਸਾਨ ਭਰਾ ਹਾਂਜੀ ਅਸੀਂ ਗੱਲ ਕਰਦੇ ਹਾਂ ਕਿਸਾਨ ਭਰਾ ਗੁਰਦੀਪ ਸਿੰਘ ਨਾਲ ਕਿਉਂਕਿ ਫਸਲ ਆ ਚੁੱਕੀ ਹੈ ਮੰਡੀ ਦੇ ਵਿੱਚ ਕੀ ਵੀ ਜਿਹੜੇ ਪ੍ਰਬੰਧ ਨੇ ਪ੍ਰਬੰਧਾਂ ਨੂੰ ਲੈ ਕੇ ਵੀ ਕਿੱਦਾਂ ਜਿਹੜਾ ਹੁਣ ਚੱਲ ਰਿਹਾ ਸਿਸਟਮ ਇੱਥੇ ਜਾਂ ਕੋਈ ਔਕੜਾਂ ਤਾਂ ਨਹੀਂ ਫੇਸ ਕਰ ਰਹੇ ਹਾਂਜੀ ਸਸ਼ੀਕਾਲ ਜੀ ਸਸ਼ੀਕਾਲ ਜੀ ਹਾਂਜੀ ਹਾਂਜੀ ਸਰ ਵੀ ਤੁਹਾਨੂੰ ਕਿੱਦਾਂ ਦਾ ਵੀ ਝੋਨਾ ਫਸਲ ਆ ਗਈ ਤੇ ਇਹਦਾ ਹੁਣ ਠੀਕ ਲੱਗਿਆ ਜੀ ਵੈਸੇ ਚਲੋ 3000 ਰੁਪਏ ਰੇਟ ਹੋਵੇ ਤਾਂ ਤੁਹਾਨੂੰ ਠੀਕ ਆ ਜੀ ਕਿਉਂਕਿ 50000 ਰੁਪਏ ਖਰਚਾ ਆ ਜਾਂਦਾ ਇੱਕ ਕਿੱਲੇ ਤੇ ਜੀ 20000 ਰੁਪਏ ਖਰਚਾ ਆ ਜਾਂਦਾ 30-35 ਜਾਂ ਠੇਕਾ ਬਣਦਾ ਜੀ ਇੱਕ ਸੀਜ਼ਨ ਦਾ ਯਾਨੀ ਇਹ 3000 ਨੂੰ ਵੀ ਕਹਿੰਦੇ ਠੀਕ ਆ ਜੀ ਇਹ ਥੋੜਾ ਜਿਹਾ ਰੇਟ ਘੱਟ ਲੱਗਿਆ 2800 ਨੂੰ ਲੱਗਿਆ ਜੀ ਠੀਕ ਹੈ ਜੀ ਹਾਂ ਜੀ ਅੱਛਾ ਵੀ ਇਹਦਾ ਝਾੜ ਘੱਟ ਆ ਜੀ ਇਹਦਾ ਠੀਕ ਹੈ ਠੀਕ ਹੈ ਠੀਕ ਇਹਦਾ ਚਾਰ ਇਹ ਕਿਹੜੀ ਹੈ ਜਾਨੀ ਕਿ ਇਹ 1500 ਨੂੰ ਆਈ ਬਾਸਪਤੀ ਠੀਕ ਹੈ ਹੁਣ ਨਾਲ ਦੀ ਨਾਲ ਜਾਨੀ ਕਿ ਬੋਲੀ ਹੋਈ ਜਾਂਦੀ ਹੈਗੀ ਹਾਂ ਇਹਦੀ ਤਾਂ ਹੋਈ ਜਾਂਦੀ ਹੈ ਜੀ ਦੂਈ ਦੀ ਬੋਲੀ ਨਹੀਂ ਹੋ ਰਹੀ ਜਿਹੜੀ ਛਬੀ ਜੀਰੀ ਆ ਠੀਕ ਹੈ ਪਰਮਲ ਜੀਰੀ ਆ ਉਹ ਨਹੀਂ ਹਲੇ ਵੀ ਲੈ ਰਹੇ ਜੀ ਕੱਲ ਤੋਂ ਕਹਿੰਦੇ ਨੇ ਵੀ ਹੜਤਾਲ ਕਰਾਂਗੇ ਅੱਛਾ ਸਾਰੀ ਵਿਸ਼ੇ ਤੇ ਹਾਂ ਵੀ ਛੈਲਰ ਵਾਲਿਆਂ ਦੀ ਹੜਤਾਲ ਆ ਜੀ ਕਹਿੰਦੇ ਨੇ अच्छा वो फिर सोनू मुस्कुला फिर हां जी ये आरती कहंदे ने भी परक ਜਾਂਦਾ ਜ਼ਿੰਮੇਦਾਰਤਾ ਵੀ ਫਿਰ ਸਾਨੂੰ ਔਖਾ ਹੋ ਜਾਂਦਾ ਉਰੇ ਫਿਰ ਵਜਨ ਘਟਦਾ ਉਹਨਾਂ ਦਾ ਜੀਰੀ ਦਾ ਠੀਕ ਹੈ ਜੀ ਠੀਕ ਹੈ ਠੀਕ ਹੈ ਇਹ ਸੀ ਕੁਝ ਜਿਹੜੇ ਇਹਨਾਂ ਦੇ ਸ਼ਬਦ ਤੇ ਆਪਣੇ ਕਿਸਾਨ ਭਰਾ ਦੇ ਤੇ ਅਸੀਂ ਗੱਲ ਕਰਦੇ ਹਾਂ ਜੀ ਅੱਗੇ ਹਾਂਜੀ ਜਿਹੜੀ ਅੱਜ ਮੰਡੀ ਦੇ ਅਨਾਜ ਮੰਡੀ ਜਿਹੜੀ ਨਾਭਾ ਗਈ ਜਿਹੜੀ ਬੋਲੀ ਹੋ ਰਹੀ ਅੱਜ ਤੇ ਸਿਰਫ ਉਹ ਇੱਕ ਪ੍ਰਾਈਵੇਟ ਬੋਲੀ ਹੈ ਜਿਹੜੀ ਅਸਲੀ ਸਰਕਾਰੀ ਬੋਲੀ ਹੈ ਉਹ ਕੱਲ ਤੋਂ ਆ ਜੇ ਅਸੀਂ ਗੱਲਾਂ ਬਾਤਾਂ ਕਰਦੇ ਆਂ ਕਿਸਾਨ ਭਰਾਵਾਂ ਨਾਲ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਕਮੀਆਂ ਫੇਸ ਆ ਰਹੀਆਂ ਨੇ ਹਾਂਜੀ ਸਾਸ਼ੀ ਕਾਲ ਜੀ ਜੀ ਸਾਸ਼ੀ ਕਾਲ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਨੱਬਾ ਮੰਡੀ ਦੇ ਵਿੱਚ ਤੁਸੀਂ ਪਹੁੰਚੇ ਤੇ ਕੱਲ ਤੋਂ ਜਿਹੜੀ ਸਰਕਾਰੀ ਮੰਡੀ ਦੀ ਬੋਲੀ ਹੈ ਜੀ ਜੋ ਸਰਕਾਰੀ ਖਰੀਦ ਹੈ ਉਹ ਕੱਲ ਤੋਂ ਸਟਾਰਟ ਹੋ ਰਹੀ ਆ ਤੇ ਉਹਦੇ ਮੁਤਾਬਕੇ ਕੱਲ ਤੋਂ ਸਾਡੇ ਜਿਹੜੇ ਆੜਤੀਏ ਨੇ ਤੇ ਸਾਡੇ ਲੇਬਰ ਮਜ਼ਦੂਰ ਜੋ ਵੀ ਛਲੜਾਂ ਵਾਲੇ ਨੇ ਇਹਨਾਂ ਸਾਰਿਆਂ ਦਾ ਕੱਲ ਤੋਂ ਬਾਈਕਾਟ ਕੀਤਾ ਹੋਇਆ ਵੀ ਕੱਲ ਤੋਂ ਬੋਲੀ ਤੇ ਧਰਨੇ ਬੰਦ ਨੇ ਇਹਨਾਂ ਦੀਆਂ ਹੜਤਾਲਾਂ ਹੋ ਚੁੱਕੀਆਂ ਨੇ ਜੋ ਕਿ ਬਹੁਤ ਗਲਤ ਹੋ ਗਿਆ ਸਿਸਟਮ ਤੇ ਦੇਖੋ ਪਹਿਲਾਂ ਸਾਡੇ ਗਵਰਨਮੈਂਟ ਨੇ ਜਿਵੇਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਉਹਨਾਂ ਨੇ 26 ਝੋਨੇ ਨੂੰ ਪ੍ਰੈਫਰ ਕੀਤਾ ਵੀ 26 ਝੋਨਾ ਲਾਇਆ ਜਾਵੇ ਹਾਂਜੀ ਹਾਂ ਹੁਣ ਇਸ ਵਾਰ ਕਿਸਾਨਾਂ ਨੇ ਕੀ ਕੀਤਾ ਜੀ ਬਹੁਤ ਜ਼ਿਆਦਾ 26 ਝੋਨਾ ਲੱਗ ਚੁੱਕਿਆ ਉਹਦੇ ਕਰਕੇ ਹੁਣ ਸਾਰਾ ਝੋਨਾ ਤਿਆਰ ਖੜਾ ਖੇਤਾਂ ਦੇ ਵਿੱਚ ਸੋਨੇ ਵਰਗਾ ਹੋਇਆ ਖੜਾ ਤੇ ਕਿਸਾਨ ਬਹੁਤ ਮੁਸ਼ਕਲ ਦੇ ਵਿੱਚ ਹੈ ਨਾ ਉਹ ਕੋਈ ਖਰੀਦ ਕਰ ਰਿਹਾ ਹੈ ਖੇਤਾਂ ਦੇ ਵਿੱਚ ਉਹਦਾ ਬੁਰਾ ਹਾਲ ਹੈ ਢਾਹ ਢੇਰੀ ਹੋ ਚੁੱਕੇ ਨੇ ਤੇ ਮੁਸ਼ਕਲ ਚ ਹੈ ਜੀ ਤੇ ਗਵਰਨਮੈਂਟ ਨੂੰ ਇਹਦੇ ਬਾਰੇ ਬਹੁਤ ਵਿਚਾਰਧਾਰਾ ਕਰਨੀ ਚਾਹੀਦੀ ਹੈ ਜਾਂ ਤਾਂ ਤੁਸੀਂ ਉਹਨੂੰ ਪ੍ਰੈਫਰ ਨਾ ਕਰੋ ਜੇ ਪ੍ਰੈਫਰ ਕੀਤਾ ਤਾਂ ਉਸ ਦੇ ਬਾਰੇ ਥੋੜਾ ਵਿਚਾਰ ਤੇ ਤੇ ਆ ਤਾਂ ਧਿਆਨ ਜ਼ਰੂਰ ਦਿਓ ਜੀ ਹਾਂਜੀ ਹਾਂਜੀ ਸਰ ਇਹ ਹੀ ਹੈ ਵੀ ਸਰਕਾਰ ਵੀ ਜਿਵੇਂ ਹੁਣ ਚੋਣੇ ਦੇ ਉੱਤੇ ਕਈ ਵਾਰ ਸਰਕਾਰ ਨੂੰ ਜਿਹੜੀਆਂ ਨਵੀਆਂ ਫਸਲਾਂ ਸਰਕਾਰ ਕਹਿ ਰਹੀ ਆ ਲੈ ਕੇ ਆਉਣ ਨੂੰ ਵੀ ਹੋਰ ਚੀਜ਼ਾਂ ਦੇ ਨਾਲ ਉਹਦੇ ਵੱਲ ਸਰਕਾਰ ਉਹਦਾ ਸਮਰਥਨ ਮੁੱਲ ਦੇ ਰਹੀ ਆ ਜਾਂ ਮੰਡੀਕਰਨ ਉਹਦਾ ਕਰ ਰਹੀ ਆ ਉਹਦੇ ਬਾਰੇ ਤੁਹਾਡੇ ਕੁਝ ਵਿਚਾਰ ਨੇ ਛੋਟੇ ਸਾਹਮਣੇ ਹੀ ਆ ਜੀ ਦੇਖ ਲਓ ਕੀ ਦੇ ਰਹੀ ਆ ਇਸ ਸਵੇਰੇ ਸਾਲ ਨਾਲੋਂ ਬਾਸਪਤੀ ਦਾ 1000 ਰੁਪਏ ਕਾਉਂਟਰ ਮਗਰ ਰੇਟ ਘਟ ਗਿਆ ਅੱਛਾ ਜੀ ਮਹਿੰਗਾਈ ਦਰ ਜਿਹੜੀ ਉਹ ਵਧ ਗਈ ਮਹਿੰਗਾਈ ਦਰ ਵਧ ਗਈ ਸਾਡੀ ਫਸਲ ਦਾ ਰੇਟ ਘਟ ਗਿਆ ਪਿਛਲੇ ਸਾਲ ਨਾਲੋਂ 1000 ਰੁਪਏ ਇੱਕ ਕਾਉਂਟਰ ਮਗਰ ਘਟ ਹੋ ਗਿਆ ਵਧਣਾ ਜਾਨੀ ਕੀ ਸੀ ਘਟ ਗਿਆ ਪਿਛਲੇ ਸਾਲ ਫਿਰ ਇਹ ਚੀਜ਼ ਦੀ ਤੁਸੀਂ ਸਰਕਾਰ ਦੇ ਅਗੇ ਕੋਈ ਨਾ ਕੋਈ ਸਰਕਾਰ ਨੂੰ ਵੀ ਸਮਰਥਨ ਮੁੱਲ ਘਟੋ ਘਟ 3500 ਤੋਂ 4000 ਦੇ ਵਿੱਚ ਤੈਅ ਕੀਤਾ ਜਾਵੇ ਬਾਂਸਪਤੀ ਦਾ ਜਿਹੜੀ ਸਬਜ਼ੀ ਜੀਰੀ ਨੂੰ ਪ੍ਰਿਫਰੈਂਸ ਦਿੱਤੀ ਸੀਗੀ ਮੰਤਲ ਕੀ ਉਹਦੀ ਪੂਰਤੀ ਕਰੀ ਜਾਵੇ ਜੋ ਵੀ ਸੈਲਰ ਵਾਲਿਆਂ ਦੀ ਮੰਗਾਂ ਨੇ ਉਹਨੂੰ ਪੂਰਾ ਕਰਿਆ ਜਾਵੇ ਠੀਕ ਹੈ ਜੀ ਇਹ ਸੀ ਭਰਾ ਜਿਨ੍ਹਾਂ ਨਾਲ ਕਿਸਾਨ ਭਰਾਤ ਸੀ ਗੱਲ ਕਰੀ ਆ ਜੀ ਸਾਜੀ ਸ਼ਸ਼ੀ ਕਲਬੀ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਹਾਂ ਜੀ ਕੀ ਨਾਂ ਤੁਹਾਡਾ ਮੇਰਾ ਨਾਮ ਹਰਿੰਦਰਦੀਪ ਹੈ ਹਾਂ ਜੀ ਵੀ ਮੰਡੀ ਦੇ ਵਿੱਚ ਜਿੱਦਾਂ ਦਾ ਚੱਲ ਰਿਹਾ ਤੁਹਾਨੂੰ ਝੋਨਾ ਆ ਗਿਆ ਕਿਉਂਕਿ 6 ਮਹੀਨਿਆਂ ਦੀ ਜਿਹੜੀ ਮਿਹਨਤ ਹੁੰਦੀ ਹੈ ਉਹ ਫਸਲ ਪੱਕ ਕੇ ਤਿਆਰ ਹੋ ਚੁੱਕੀ ਹੈ ਉਹਦੇ ਅਗਾਰਡਿੰਗ ਤੁਹਾਨੂੰ ਕੋਈ ਹਾਂਜੀ ਸਰ ਝੋਨਾ ਆ ਗਿਆ ਦੇਖੋ 6 ਮਹੀਨੇ ਦੀ ਫਸਲ ਸਾਡੀ ਅੱਜ ਮੰਡੀਆਂ ਚਾਈ ਆ ਪਰ ਉਹਨੇ ਤੇ ਪ੍ਰਾਈਵੇਟ ਵਾਲੇ ਜਿੰਨਾ ਸਾਨੂੰ ਰੇਟ ਚਾਹੀਦਾ ਜਿੰਨਾ ਸਾਡਾ ਖਰਚਾ ਆ ਰਿਹਾ ਕੋਈ ਸਮਰਥਨ ਉਹ ਸਹੀ ਨਹੀਂ ਮਿਲ ਰਿਹਾ ਉਧਰੋਂ ਸਰਕਾਰੀ ਖਰੀਦ ਆ ਉਹ ਵੀ ਨਹੀਂ ਹੋ ਰਹੀ ਉਹ ਵੀ ਫਸਲਾਂ ਖੇਤਾਂ 'ਚ ਖੜੀਆਂ ਨੇ ਅਜੇ ਕੋਈ ਖਰੀਦ ਨਹੀਂ ਸਰਕਾਰ ਵੱਲੋਂ ਕਰੀ ਗਈ ਹੁਣ ਇਹੀ ਚ ਉਹਨਾਂ ਪਿਛਲੀ ਵਾਰ 3600 3700 ਵਿਕਿਆ ਸੀ ਉਹੀ ਅਸੀਂ ਹੁਣ 2400 2500 ਵੇਚ ਰਹੇ ਆ ਝਾੜ ਵੀ ਪਰ ਨਾਲੋਂ ਘਟਾ ਆ ਰਿਹਾ ਥੋੜਾ ਇਸ ਦਾ ਡਿੱਗ ਡੁਗਣ ਕਾਰਨ ਬਰਸਾਤ ਹੋਣ ਕਰਕੇ ਅਸੀਂ ਅਸੀਂ ਕਹਿੰਦੇ ਆ ਵੀ ਸਾਨੂੰ ਇਹ ਲੋੜ ਦੀ ਬਿਲਕੁਲ ਲੋੜ ਨਹੀਂ ਹੈਗੀ ਜੇ ਸਾਨੂੰ ਕੋਈ ਸਰਕਾਰ ਦੂਜੀਆਂ ਫਸਲਾਂ ਤੇ ਜਿਵੇਂ ਹੋਰ ਐਮਐਸਪੀ ਦਵੇ ਹੋ ਮੱਕੀ ਹੋ ਗਿਆ ਹੋਰ ਮਟਰ ਵਗੈਰਾ ਜਿਵੇਂ ਗਰਮੀਆਂ ਵਾਲੀਆਂ ਸਬਜ਼ੀਆਂ ਨਾਲੋਂ ਉਹਨਾਂ ਤੇ ਦਵੇ ਤਾਂ ਅਸੀਂ ਉਹ ਫਸਲਾਂ ਨੂੰ ਪੈਲ ਦਵਾਂਗੇ ਹਾਂਜੀ ਜਿਵੇਂ ਹੁਣ ਕਦੂ ਦੀ ਫਸਲ ਆ ਗਈ ਵੀਰ ਕਦੂ ਵੀ ਜਲਣੇ ਆਪਾਂ ਸਬਜ਼ੀ ਹੈਨਾ ਕਿਉਂ ਕਿਸਾਨ ਭਰਾ ਬੰਦੂ ਸਿਰਫ 15-20 ਰੁਪਏ ਲਿਆ ਜਾਂਦਾ ਮੰਡੀਆਂ ਦੇ ਵਿੱਚ 70 ਰੁਪਏ ਵਿਕਦਾ ਹਾਂਜੀ ਹਾਂ ਬਿਲਕੁਲ ਇਹਦੇ ਦੇਖੋ ਜੀ ਹੁਣ ਵਪਾਰੀ ਬਣ ਰਹੇ ਨੇ ਸਾਡੇ ਤੋਂ ਲੈ ਕੇ ਹੁਣ ਅਸੀਂ ਮਟਰ ਲਾਉਨੇ ਆ ਮਟਰ ਸਾਡੇ ਤੋਂ ਤਾਂ ਲੈ ਲੈਂਦੇ ਨੇ ਸਾਰਾ ਮੇਰੇ ਖਿਆਲ ਚ 10-12 ਰੁਪਏ ਵੀ ਲੈ ਜਾਂਦੇ ਨੇ ਉਹੀ ਮਟਰ ਇੱਥੋਂ ਲੈ ਕੇ ਉੱਥੇ ਵੇਚਦੇ ਨੇ 40-40 ਰੁਪਏ ਸੀ ਖੋਦ ਸਾਡੇ ਕੋਲ ਖੜੀ ਵਿਕ ਜਾਂਦੇ ਨਹੀਂ ਮੈਂ ਪਟਿਆਲੇ ਮੰਡੀ ਦਾਦਾ ਇੱਕ ਸਾਲ ਸੀ ਫਰਾਂਸ ਬੀਨ ਹੁੰਦੀ ਐ ਇੱਕ ਫ੍ਰੈਂਚ ਬੀਨ ਉਹ ਲਈ ਸੀ ਵੀਰ ਜੀ ਉਹਦਾ ਸਾਡਾ ਕੰਟੈਕਟ ਸੀ ਕਿਸੇ ਕੰਪਨੀ ਨਾਲ 20 ਰੁਪਏ ਚਲੋ ਉਹਨਾਂ ਸਾਡਾ ਟਾਰਗੇਟ ਵੱਧ ਹੋ ਗਿਆ ਉਹਨਾਂ ਲਈ ਨਹੀਂ ਉਹ ਅਸੀਂ ਪਟਿਆਲੇ ਮੰਡੀ 'ਚ ਲੈ ਕੇ ਉਹ ਦੂਰਾਂ ਮੈਂ ਬਾਹਰੋਂ ਰੇਟ ਪੁੱਛਿਆ ਮੈਨੂੰ ਕਹਿੰਦੇ ਇੱਕ ਸੜੀ ਜੀ ਫਰਾਂਸ ਬੀਨ ਜਮਾਂ ਹੀ ਖਣੀ ਕਿੰਨੇ ਦਿਨਾਂ ਦੀ ਸੀ ਕਹਿੰਦੇ ਇਹ ਤੁਹਾਨੂੰ ਮੇਰੀ ਗੱਡੀ ਦੇ ਵਿੱਚ ਪਈ ਸੀ ਅਸੀਂ ਕਹ ਸਾਡੇ ਤੋਂ ਆ ਲੈ ਲੋ ਚਾ ਸਾਡੇ ਤੋਂ 40 ਰੁਪਏ ਲੈ ਲੋ ਉਹਨੇ ਬੰਦੇ ਨੇ ਨਾ ਕਰਤੀ ਸਾਨੂੰ ਆ ਆਖਰ ਨੂੰ ਉਹ 15 ਰੁਪਏ ਵੇਚੀ ਉਹੀ ਫਰਾਂਸ ਵਿੱਚ ਬਾਹਰ ਗਲੀ ਹੋਈ 70 ਰੁਪਏ ਵੇਚੀ ਸੀ ਹਾਂਜੀ ਇਹ ਸੀ ਹਨਾ ਭਰਾ ਇਹਨਾਂ ਨੇ ਗੱਲ ਕੀਤੀ ਐ ਤੇ ਜਿਹੜੀਆਂ ਮੁਸ਼ਕਲਾਂ ਨੇ ਬਿਲਕੁਲ ਸਹੀ ਨੇ ਵੀ ਜਿਹੜੀਆਂ ਜਦ ਇਹ ਫਸਲਾਂ ਬੀਜਦੇ ਨੇ ਜਿਵੇਂ ਫਸਲ ਸਬਜ਼ੀਆਂ ਹੋ ਗਈਆਂ ਕਿਉਂਕਿ ਉਹਨਾਂ ਦਾ ਸਰਕਾਰ ਤੋਂ ਸਮਰਥਨ ਮੁੱਲ ਨਹੀਂ ਸਰਕਾਰ ਨੇ ਹਾਲ ਤੱਕ طے ਕੀਤਾ ਕਿਉਂਕਿ ਉਹ ਸਿਰਫ ਬਿਲਕੁਲ ਡਾਊਨ ਰੇਟ ਤੇ ਲਈ ਜਾਂਦਾ ਮੰਡੀਆਂ ਦੇ ਵਿੱਚ ਜਿਵੇਂ ਸਬਜ਼ੀ ਹੁੰਦੀ ਆ ਕਿਉਂਕਿ ਸਬਜ਼ੀ ਦੇ ਸਰਕਾਰ ਨੇ ਜਾਂ ਕੋਈ ਹੋਰ ਫਸਲਾਂ ਦੇ ਕਿਉਂਕਿ ਇਹ ਵੀ ਕਹਿੰਦੇ ਸਾਡਾ ਜੀ ਨਹੀਂ ਕਰਦਾ ਵੀ ਅਸੀਂ ਝੋਨੇ ਨੂੰ ਪ੍ਰੈਪਰ ਦਈਏ ਕਿਉਂਕਿ ਹੋਰ ਸਬਜ਼ੀਆਂ ਵੀ ਅਸੀਂ ਬੀਜੀਏ ਨਾਲ ਕਿਉਂਕਿ ਸਰਕਾਰ ਉਹਨਾਂ ਦਾ ਸਹੀ ਮੁੱਲ ਤੈਅ ਕਰੇ ਹਾਂਜੀ ਹਾਂ ਠੀਕ ਹਾਂਜੀ ਸ਼ਸ਼ੀ ਕਾਲ ਜੀ ਤੇ ਅਸੀਂ ਗੱਲ ਕਰਦੇ ਆ ਜੀ ਨਾਵਾ ਮੰਡੀ ਦੇ ਪ੍ਰਧਾਨ ਨੇ ਜੋ ਅਸੀਂ ਉਹਨਾਂ